ਸਵਿਫਟਾਂ ਬਹੁਤ ਨੇ ਅੱਜ ਆਪਣੇ ਲਵੇ, ਵਰਨਾ ਨੇ, ਵੈਂਟੋ ਹੈ, ਐਂਡੈਵਰ ਹੈ ਤੇ ਕਰੋਲਾ ਕਾਰਾਂ ਬਈ ਹਨਾ। ਤੇ ਚੰਗੀਆਂ ਕਾਰਾਂ ਲੈਣ ਵਾਸਤੇ ਬਾਈ ਨੂੰ ਸੰਪਰਕ ਕਰ ਲਿਓ ਇੱਕ ਵਾਰੀ।
ਟਰਾਈ ਲੈਣ ਦੀ ਲੋੜ ਨਹੀਂ, ਹਰ ਇੱਕ ਗੱਡੀ ਦੀ 6 ਮਹੀਨਿਆਂ ਦੀ ਲਿਖਤੀ ਗਾਰੰਟੀ ਹੋਊਗੀ ਇੰਜਨ ਗੇਅਰ ਦੀ।
ਹਾਂਜੀ, ਠੀਕ ਹੈ ਵੀਰੇ।
ਕਾਗਜ਼ ਪੱਤਰਾਂ ਦੀ ਤਾਂ ਆਪਣੀ ਜ਼ਿੰਮੇਵਾਰੀ ਹੈਗੀ ਹੀ ਹੈਗੀ ਆ। ਕਾਲੀ ਨਾਗਣੀ ਆ ਗਈ ਵੀਰੇ, 32 ਦੀ ਐਵਰੇਜ ਵਾਲੀ,
32 ਦੀ ਐਵਰੇਜ ਬਾਈ।
3,65,000 ਰੁਪਿਆ ਰੇਟ ਹੈ ਗੱਡੀ ਦਾ।
ਠੀਕ ਹੈ।
ਕੋਲੇ 17 ਮਾਡਲ ਖੜਾ ਦਿਓ, ਉਹ ਵੀ ਪਰਾਂ ਕਰ ਦਿਓ।
ਸਵਿਫਟ ਦੇ ਰੇਟ ਦੇ ਵਿੱਚ ਆਪਾਂ ਤੁਹਾਨੂੰ ਅੱਜ ਆਪਾਂ ਐਂਡੈਵਰ ਕਾਰ ਦਵਾਂਗੇ ਬਾਈ ਹਨਾ।
4,65,000 ਰੁਪਏ ਗੱਡੀ ਦੀ ਡਿਮਾਂਡ ਹੈ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ। ਸਟਾਰਟ ਖੜੀ ਦਾ ਪਤਾ ਵੀ ਨਹੀਂ ਲੱਗਦਾ ਵੀ ਬੰਦ ਹੈ ਕਿ ਸਟਾਰਟ ਹੈ, ਉੱਤੇ ਹੱਥ ਧਰ ਕੇ ਪਤਾ ਲੱਗੂ, ਵਿੱਚ ਬੈਠ ਕੇ ਤਾਂ ਅਗਲਾ ਦੁਬਾਰੇ ਸੈਲਫ ਮਾਰ ਦੂ।
ਠੀਕ ਹੈ। ਸਹੀ ਗੱਲ ਹੈ ਬਾਈ।
45,000 ਚੱਲੀ ਹੈ, ਸਟਿੱਪਣੀ ਅਨਯੂਜ ਹੈ, ਸਾਰੀ ਰੀਜਨਲ ਹੈ।
ਹਾਂਜੀ, ਰੇਟ
ਰੇਟ ਗੱਡੀ ਦਾ ਕੁਝ ਵੀ ਨਹੀਂ, 2,15,000 ਰੁਪਏ ਡਿਮਾਂਡ ਹੈ।
2.15। ਹਾਂਜੀ ਵੀ ਮਿੱਤਰ ਬਾਈ, ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਆਪਣੇ ਪੇਜ ਦੇ ਉੱਤੇ। ਚੰਗੀਆਂ ਕਾਰਾਂ ਲੈਣ ਵਾਸਤੇ ਬਾਈ ਆਪਣਾ ਪੇਜ ਫੋਲੋ ਜ਼ਰੂਰ ਕਰ ਲਿਓ। ਅੱਜ ਆਪਾਂ ਫਤਿਹ ਮੋਟਰ ਬੁਢਲਾਡਾ ਤੇ ਆਏ ਆ ਬਾਈ। ਕੋਈ ਵੀ ਕਾਰ ਅਗਰ ਕਿਸੇ ਵੀ ਬਾਈ ਨੇ ਉਰੋਂ ਕਾਰ ਲੈਣੀ ਆ ਤਾਂ ਇੱਕ ਵਾਰ ਸੰਪਰਕ ਜ਼ਰੂਰ ਕਰੋ। ਸਵਿਫਟਾਂ ਬਹੁਤ ਨੇ ਅੱਜ ਆਪਣੇ ਲਵੇ, ਵਰਨਾ ਨੇ, ਵੈਂਟੋ ਹੈ, ਐਂਡੈਵਰ ਹੈ ਤੇ ਕਰੋਲਾ ਕਾਰਾਂ ਬਈ ਹਨਾ। ਤੇ ਚੰਗੀਆਂ ਕਾਰਾਂ ਲੈਣ ਵਾਸਤੇ ਬਾਈ ਨੂੰ ਸੰਪਰਕ ਕਰ ਲਿਓ ਇੱਕ ਵਾਰੀ। ਵੀਰੇ, ਕਿੱਦਾਂ ਦੀ ਕਾਰ ਰਹਿਣਗੇ ਅੱਜ ਆਪਣੇ ਲਵੇ?
ਬਿਲਕੁਲ ਨਵੀਆਂ ਕਾਰਾਂ ਵੀਰੇ, ਕਿਸੇ ਵੀ ਕਾਰ ਦੀ ਟਰਾਈ ਲੈਣ ਦੀ ਲੋੜ ਨਹੀਂ, ਹਰ ਇੱਕ ਗੱਡੀ ਦੀ 6 ਮਹੀਨਿਆਂ ਦੀ ਲਿਖਤੀ ਗਾਰੰਟੀ ਹੋਊਗੀ ਇੰਜਨ ਗੇਅਰ ਦੀ।
ਹਾਂਜੀ ਹਾਂਜੀ, ਠੀਕ ਹੈ ਵੀਰੇ।
ਕਾਗਜ਼ ਪੱਤਰਾਂ ਦੀ ਤਾਂ ਆਪਣੀ ਜ਼ਿੰਮੇਵਾਰੀ ਹੈਗੀ ਹੀ ਹੈਗੀ ਹੈ।
ਠੀਕ ਹੈ। ਗੁਰਵੀਰ, ਇੱਧਰ ਕੈਮਰਾ ਘੁਮਾ ਦੇ ਇੱਕ ਵਾਰ ਬਈ ਨਾ, ਬਹੁਤ ਲੰਬੀ ਲਾਈਨ ਆ ਬਈ ਕਾਰਾਂ ਦੀ। ਆ ਜਾਓ ਬਈ ਜੇ ਕਿਸੇ ਨੇ ਕੋਈ ਕਾਰ ਲੈਣੀ ਆ। ਅੱਜ ਆਪਾਂ ਤੁਹਾਨੂੰ ਪਹਿਲੀ ਕਾਰ ਦਵਾਂਗੇ ਵੈਂਟੋ ਬਈ ਹਨਾ। ਬਾਈ ਕਹਿੰਦਾ ਬਈ ਵੈਂਟੋ ਕਾਰ ਵੀ ਸਾਡੇ ਲਵੇ ਇਹੋ ਜਿਹੀ ਆ ਜਿਹਦੀ ਵੀ ਟਰਾਈ ਲੈਣ ਦੀ ਲੋੜ ਨਹੀਂ ਪੈਂਦੀ ਬਈ ਹਨਾ। ਤੇ ਪਹਿਲੀ ਕਾਰ ਆਪਾਂ ਇਹ ਤੋਂ ਗੱਲ ਕਰ ਲਈਏ, PB 72 number ਦੀ ਹੈ। ਇਹ ਕਿੰਨਾ ਮਾਡਲ ਹੈ?
ਇਹ 2013 ਮਾਡਲ ਹੈ ਵੀਰੇ, 12ਵੇਂ ਮਹੀਨੇ ਦੀ ਹੈ, ਟੌਪ ਵਾਲਾ ਮਾਡਲ ਹੈ, Highline, steering button, air bag, company alloy wheel, ਕਿਤੋਂ ਪੇਂਟ ਨਹੀਂ, ਨੌਨ ਐਕਸੀਡੈਂਟ ਕਾਰ ਹੈ, ਪੱਕੇ ਪੰਜਾਬ ਨੰਬਰ ਦੀ ਹੈ, ਬਿਲਕੁਲ ਹੈਵੀ ਗੱਡੀਆਂ 'ਚ ਆਉਂਦੀ ਹੈ।
ਹਾਂਜੀ ਹਾਂਜੀ ਹਾਂਜੀ। ਓਕੇ ਓਕੇ।
ਗੱਡੀ ਦਾ ਰੇਟ 3.5 ਲੱਖ ਰੁਪਈਆ।
3,50,000 ਰੁਪਿਆ ਬਈ ਹੈ।
12 ਮਾਡਲ ਸਵਿਫਟ ਵਿਕੀ ਜਾਂਦੀ ਹੈ ਬਾਈ 3-3 ਲੱਖ ਰੁਪਏ ਦੀ।
ਦੇਖੋ, ਬਾਕੀ ਇਹਦਾ ਹੈ ਹੀ ਚੀਜ਼ ਬਾਈ ਹਨਾ ਵੱਖਰੀ ਹੈ। ਜਦੋਂ ਬੰਦਾ ਚਲਾਉਂਦਾ ਨਾ, ਚਲਾ ਕੇ ਪਤਾ ਲੱਗਦਾ ਅਸਲ 'ਚ ਇਹੋ ਜਿਹੀ ਚੀਜ਼ਾਂ ਨੂੰ ਬਈ ਹਨਾ।
ਤੋਹਫਾ ਹੈ ਬਾਈ, ਤੋਹਫਾ।
ਜਦੋਂ ਰੋਡ ਤੇ ਜਾਂਦੀ ਆ ਨਾ ਸ਼ੂਕਦੀ, ਕਹਿੰਦੀ ਆ ਵੀ ਪਰਾਂ ਹੋ ਜਾ, ਪਰਾਂ ਹੋ ਜਾ।
ਹਾਂਜੀ ਹਾਂਜੀ, 20 ਪਲੱਸ ਐਵਰੇਜ, 22 23 22 23।
ਹਾਂ, ਲੈ ਵੀ ਬਈ ਹਨਾ। ਤੇ ਆ ਜਾਓ ਬਾਈ ਜੇ ਕਿਸੇ ਨੇ ਕੋਈ ਕਾਰ ਲੈਣੀ ਆ। ਤੇ ਉਸ ਤੋਂ ਬਾਅਦ ਅਗਲੀ ਕਾਰ ਅਗੇਨ ਵੈਂਟੋ ਆਪਣੇ ਲਵੇ।
ਇਹ 2014 ਮਾਡਲ ਹੈ ਵੀਰੇ, 14 ਮਾਡਲ ਵੀ ਲਾਸਟ 'ਚ ਭੱਗ ਗਈ, ਇੱਕ ਹਿਸਾਬ ਨਾਲ 15 ਹੀ ਹੈ।
ਹਾਂਜੀ ਹਾਂਜੀ ਹਾਂ
ਚਾਰੇ ਟਾਇਰ ਨਵੇਂ ਹੈ, ਬਿਲਕੁਲ ਨਵੀਂ ਗੱਡੀ ਹੈ। ਅੰਦਰੋਂ ਦਿਖਾ ਦੇ ਬਾਈ ਗੁਰਪ੍ਰੀਤ, ਹਜੇ ਪੰਨੀਆਂ ਵੀ ਨਹੀਂ ਲਈਆਂ। ਫਸਟ ਓਨਰ ਕਾਰ ਹੈ, ਜਿੱਥੋਂ ਦੀ ਇਹਨੂੰ ਤੁਸੀਂ ਕਹੋਗੇ ਲੈ ਕੇ ਦੇਵਾਂਗੇ। ਇਹ ਵੀ ਟੌਪ ਵਾਲਾ ਮਾਡਲ ਹੈ, ਸਟੀਅਰਿੰਗ ਬਟਨ, ਨਵੇਂ seat cover, double air bag, top model, company alloy wheel.
ਹਾਂਜੀ।
3,65,000 ਰੁਪਏ ਦੀ ਡਿਮਾਂਡ ਹੈ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ।
3,65,000 ਰੁਪਿਆ।
ਨੰਬਰ ਸਕਰੀਨ ਤੇ ਚੱਲ ਰਿਹਾ, ਗੱਡੀ ਕਰ ਲਓ ਬੁੱਕ ਫੋਨ ਤੇ।
ਤੇ ਆ ਜਾਓ ਬਾਈ ਜੇ ਕਿਸੇ ਨੇ ਕਾਰ ਲੈਣੀ ਹੈ। ਠੀਕ ਆ, ਲੋਨ ਵਗੈਰਾ ਹੋ ਜਾਂਦਾ ਬਾਈ?
ਲੋਨ ਹੋ ਜਾਊਗਾ ਵੀਰੇ, ਲੋਨ ਕਰਾ ਕੇ ਦੇਵਾਂਗੇ, ਜਿਹੜੀ ਤੇ ਵੀ ਗੱਡੀ ਤੇ ਕਹਿਣਗੇ।
ਠੀਕ ਹੈ।
ਹਰਿਆਣਾ ਨੰਬਰ ਦੀ ਲੋਨ ਕਰਾ ਦਾਂਗੇ।
ਆਹ ਮਾਡਲ?
ਇਹ ਮਾਡਲ ਹੈ 2011 ਆਲਟੋ K10 VXI, 60-65 ਹਜ਼ਾਰ ਚੱਲੀ ਹੈ, ਕਿਤੋਂ ਹਲਕੀ ਫੁਲਕੀ ਟੱਚਿੰਗ ਹੈਗੀ ਹੈ, ਐਕਸੀਡੈਂਟ ਦੀ ਗਾਰੰਟੀ ਹੈ, 11 ਮਾਡਲ ਹੈ, ਇਹ ਗੱਡੀ ਦੇ ਦਾਂਗੇ 1,55,000 ਦੀ।
ਹਾਂਜੀ ਹਾਂਜੀ ਹਾਂ ਹਾਂ। 1,55,000 ਦੀ। ਐਕਸੀਡੈਂਟ ਦੀ ਫੁੱਲ ਗਾਰੰਟੀ ਹੈ ਵੀ ਹੋਈ ਹੋਈ ਹੈ?
ਐਕਸੀਡੈਂਟ ਦੀ ਫੁੱਲ ਗਾਰੰਟੀ ਹੈ। ਨਹੀਂ ਨਹੀਂ ਵੀਰੇ, ਕਿਉਂ ਹੋਈ ਹੈ?
ਲੈ ਵੀ ਹੈ ਨਾ, ਨਾਨ ਐਕਸੀਡੈਂਟਲ ਗੱਡੀਆਂ ਬਾਈ। ਤੇ ਅਗਲੀ ਆ ਗਈ ਆਪਣੇ ਲਵੇ i10, ਇਹ ਨਵੀਂ ਸ਼ੇਪ ਵਾਲੀ ਹੈ।
i10, ਇਹ ਨਵੀਂ ਸ਼ੇਪ ਵਾਲੀ ਹੈ ਵੀਰੇ, 2014 ਮਾਡਲ ਹੈ, 60-65 ਹਜ਼ਾਰ ਚੱਲੀ ਹੈ।
ਮਾਡਲ? ਹਾਂ ਹਾਂ
ਚੌਕੜਾ ਗੱਡੀ ਦੇ ਨਵੇਂ ਲੱਗਿਆ, ਟਾਇਰਾਂ ਦਾ ਚਾਰੇ, ਸਟਿੱਪਣੀ ਅਨਯੂਜ ਹੈ।
ਹੂੰ
60-65 ਹਜ਼ਾਰ ਚੱਲੀ ਹੈ, ਟੌਪ ਮਾਡਲ ਹੈ, ਸਪੋਰਟਸ, 2,65,000 ਦੀ, 14 ਮਾਡਲ।
ਹੂੰ 2,65,000 ਰੁਪਈਆਂ ਦੇ ਵਿੱਚ। ਇੱਕ ਵਾਰ ਹੋਰ ਚੰਗੀ ਤਰ੍ਹਾਂ ਦਿਖਾ ਦੇ ਗੁਰਪ੍ਰੀਤ ਕਾਰ ਨੂੰ ਬਾਈ, ਬਹੁਤ ਘੈਂਟ ਕਾਰ ਆ ਗਈ, ਚੰਗੀ ਕਾਰ ਆ, ਉੱਚਾ ਮਾਡਲ ਨਾਲੇ। ਅਗਲੀ ਆ ਗਈ ਬਈ ਆਹ ਕਾਲੀ ਨਾਗਣੀ,
ਕਾਲੀ ਨਾਗਣੀ ਆ ਗਈ ਵੀਰੇ, 32 ਦੀ ਐਵਰੇਜ ਵਾਲੀ,
32 ਦੀ ਐਵਰੇਜ ਬਈ। ਦੇਖੋ।
2013 ਮਾਡਲ ਹੈ ਵੀਰੇ, ਲੋਕਲ ਨੰਬਰ ਹੈ ਸਾਡਾ ਮਾਨਸਾ ਦਾ, PB 31, ਸਾਰੀ ਓਰੀਜਨਲ ਹੈ।
ਹਾਂਜੀ, ਓਕੇ,
ਡਾਕਟਰ ਕੋਲੋਂ ਕਾਰ ਲਈ ਹੈ, ਕਿਤੋਂ ਵੀ ਪੇਂਟ ਨਹੀਂ, ਹਲਕਾ ਫੁਲਕੇ ਬੰਪਰ ਟੱਚਿੰਗ ਕਰਾਏ ਨੇ। 13 ਮਾਡਲ ਹੈ, ਨਵੇਂ ਸੀਟ ਕਵਰ ਹੈ, ਇੰਜਨ ਗੇਅਰ ਦੀ ਜਮਾ ਨਵੀਂ, ਨਵੇਂ ਟਾਇਰ ਆ।
ਠੀਕ ਹੈ,
ਛੋਟਾ ਰੇਟ ਗੱਡੀ ਦਾ, ਸਵਿਫਟ ਤੋਂ ਵੀ ਸਸਤਾ, 3,15,000 ਰੁਪਏ ਡਿਮਾਂਡ ਹੈ।
ਠੀਕ ਹੈ। 3,15,000। ਲੈ ਵੀ ਡਾਕਟਰ ਵੀ ਕਾਲੇ ਰੰਗ ਦਾ ਸ਼ੌਕੀਨ ਤੀ ਬਈ ਹਨਾ, ਤੇ ਕਰੋ ਬਈ ਡਾਕਟਰਾਂ ਨੂੰ ਟੈਗ ਜਿਹੜੇ ਜਿਹੜੇ ਕਾਲੇ ਰੰਗ ਦੇ ਸ਼ੌਕੀਨ ਨੇ ਬਈ ਹਨਾ। ਤੇ ਅਗਲੀਆਂ ਤੁਹਾਨੂੰ ਤਿੰਨ ਵਰਨਾ ਦੇ ਰਿਹਾ ਆਪਾਂ। ਆਹ ਵੀਰੇ ਮਾਡਲ?
ਇਹ ਚੰਡੀਗੜ੍ਹ ਨੰਬਰ ਦੀ ਵਰਨਾ ਹੈ ਵੀਰੇ, 2011, ਇਹ ਵੀ ਡਾਕਟਰ ਕੋਲੋਂ ਆਈ ਹੈ।
ਹਾਂਜੀ, ਆਹ ਵੀ ਡਾਕਟਰ ਲਵਾਈ ਆ ਬਾਈ ਦਾ ਪਾਲਾ ਵੀ ਹੈ ਨਾ ਵਕੀਲਾਂ ਨਾਲ, ਡਾਕਟਰਾਂ ਨਾਲ, ਜਾਂ ਆਪ ਡਾਕਟਰ ਆ ਬਈ, ਉਹ ਜਿਹੇ ਬੰਦੇ ਨਾਲ ਪਾਲਾ ਪਿਆ ਹੋਇਆ।
ਖੁਦ ਆਪ ਡਾਕਟਰ ਹੈ ਵੀਰੇ। ਹਾਂ, 2011 ਮਾਡਲ ਹੈ ਵੀਰੇ, ਨਵੇਂ ਲਾਏ ਲੱਗੇ ਆ, ਨਵੇਂ ਟਾਇਰ, ਪੁਸ਼ ਬਟਨ ਸਟਾਰਟ, 6 air bag, ਉਹ ਵੀ ਮੈਨੂਅਲ।
ਹਾਂ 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 ਓਕੇ,
ਠੀਕ, 11 ਮਾਡਲ ਹੈ, 3,65,000 ਰੁਪਿਆ ਰੇਟ ਹੈ ਗੱਡੀ ਦਾ।
ਠੀਕ ਹੈ।
ਕੋਲੇ 17 ਮਾਡਲ ਖੜਾ ਦਿਓ, ਉਹ ਵੀ ਪਰਾਂ ਕਰ ਦੂੰ।
ਅੱਛਾ ਵੀ ਆ ਲੈ ਕੇ ਜਾਓ।
ਆਹ 13 ਨਹੀਂ ਲੈ ਕੇ ਜਾਣੀ ਵਾਲੇ ਨੇ, ਜਿਹੜੇ ਨੇ ਆਹ ਚਲਾ ਲਈ।
ਠੀਕ ਹੈ। ਆਹ
ਇਹ 2013 ਮਾਡਲ ਹੈ, ਇਹ ਵੀ ਚੰਡੀਗੜ੍ਹ ਨੰਬਰ ਹੈ।
ਹਾਂਜੀ,
ਫਰੰਟ ਸ਼ੀਸ਼ਾ ਇਹਦਾ ਵੀ ਨਾਲ ਦਾ, ਨਵੇਂ ਸੀਟ ਕਵਰ ਹੈ, ਇਹ ਵੀ ਪੁਸ਼ ਬਟਨ ਸਟਾਰਟ ਹੈ, 6 ਏਅਰ ਬੈਗ ਹੈ, ਟੌਪ ਮਾਡਲ ਹੈ, ਐਕਸਟਰਾ ਅਲਾਏ ਲੱਗੇ ਇਹਦੇ ਵੀ।
ਹਾਂ ਹਾਂ, ਠੀਕ ਹੈ। ਹਾਂ ਹਾਂ,
ਇਹਦਾ ਰੇਟ 4,15,000 ਰੁਪਏ ਡਿਮਾਂਡ ਹੈ ਗੱਡੀ ਦੀ।
4.15। ਤੇ ਮਤਲਬ ਵੀ ਗੱਲ ਕਰੀਏ ਵੀ ਉਹ ਵਾਲੀ ਕਾਰ ਇਹ ਤੋਂ ਵਧੀਆ ਹੈ।
ਹਾਂਜੀ,
ਠੀਕ ਹੈ। ਲੈ ਵੀ ਬਾਈ ਹਨਾ, ਜੇ ਜ਼ਿਆਦਾ, ਠੀਕ ਹੈ, ਜੇ ਜ਼ਿਆਦਾ ਬਹੁਤੀ ਵਧੀਆ ਕਾਰ ਲੈਣੀ ਆ ਬਈ ਤਾਂ ਉਹ ਆ।
ਉਹਦਾ ਤਾਂ ਕੋਈ ਮੁੱਲ ਹੀ ਨਹੀਂ ਬਈ।
ਠੀਕ ਹੈ।
ਇਹ 2013 ਮਾਡਲ ਹੈ, 11ਵੇਂ 12ਵੇਂ ਮਹੀਨੇ ਦੀ, ਪੱਕੇ ਪੰਜਾਬ ਨੰਬਰ ਦੀ ਹੈ, ਫੈਂਸੀ ਨੰਬਰ ਹੈ ਗੱਡੀ ਦਾ 3434, ਐਕਸਟਰਾ ਅਲਾਏ ਲੱਗੇ ਆ 30-35 ਹਜ਼ਾਰ ਦੇ, ਐਂਡਰੋਇਡ ਸਿਸਟਮ ਤਿੰਨੇ ਵਰਨਾਂ 'ਚ ਲੱਗਿਆ ਹੋਇਆ 15-15 ਹਜ਼ਾਰ ਦਾ, ਉਹ ਦੱਸਣਾ ਭੁੱਲ ਗਏ ਸੀ ਪਹਿਲਾਂ।
ਹਾਂਜੀ ਹਾਂਜੀ, ਹੂੰ ਹੂੰ ਠੀਕ ਹੈ, ਠੀਕ ਹੈ ਵੀਰੇ।
ਇਹਦੇ ਵਿੱਚ ਐਂਪ ਬੂਫਰ ਵੀ ਮਗਰਲੇ ਪਾਸੇ ਦੋ ਲੱਗੇ ਹੋਏ ਆ ਪੈਨਰ ਦੇ, ਨਹੀਂ ਇੱਕ ਲੱਗਿਆ ਹੁੰਦਾ।
ਠੀਕ ਹੈ ਵੀਰੇ, ਓਕੇ।
ਇਹਦਾ ਰੇਟ ਹੈ 4.25 ਲੱਖ ਰੁਪਈਆ।
4.25 ਲੱਖ ਰੁਪਏ ਬਈ। ਤੇ ਅਗਲੀ ਆ ਤੁਹਾਨੂੰ ਬਈ ਆ ਮਰੂਤੀ ਦੇ ਬ੍ਰਾਂਡ ਦੇ ਰਹੇ ਆ ਬਈ ਆਪਾਂ ਡਿਜ਼ਾਇਰ ਆ।
ਇਹ ਡਿਜ਼ਾਇਰ 2010 ਮਾਡਲ ਹੈ, ਪਿਓਰ ਪੈਟਰੋਲ ਹੈ ਵੀਰੇ।
ਹਾਂਜੀ
10 ਮਾਡਲ ਵੀ 11ਵੇਂ ਮਹੀਨੇ ਦੀ ਹੈ, ਇੱਕ ਹਿਸਾਬ ਨਾਲ 11 ਮਾਡਲ ਹੀ ਮੰਨ ਲਓ।
ਹਾਂਜੀ,
64,000 ਚੱਲੀ ਹੈ, ਪਿਓਰ ਪੈਟਰੋਲ ਹੈ, ਕਿਤੋਂ ਪੇਂਟ ਨਹੀਂ।
ਰੇਟ
ਰੇਟ 2,15,000 ਰੁਪਏ ਡਿਮਾਂਡ ਹੈ।
2.15 ਬਈ ਹਨਾ। ਲੈ ਵੀ ਅਗਲੀ ਆਹ।
ਇਹ ਵੀ 10 ਮਾਡਲ ਹੈ ਵੀਰੇ, ਸਾਰੀ ਓਰੀਜਨਲ ਹੈ, ਪਿਓਰ ਪੈਟਰੋਲ ਚੱਲੀ ਹੈ, ਕੋਈ ਗੈਸ ਤੇ ਨਹੀਂ ਚੱਲੀ।
ਹਾਂਜੀ,
ਨਵੇਂ ਟਾਇਰ ਹੈ ਗੱਡੀ ਦੇ, ਅੰਦਰੋਂ ਬਿਲਕੁਲ ਨਵੀਂ ਹੈ ਇੰਟੀਰੀਅਰ ਦੀ। ਇਹਦਾ ਵੀ 2,15,000 ਰੁਪਏ ਡਿਮਾਂਡ ਹੈ।
2.15 ਬਈ। ਤੇ ਆ ਆ ਗਈ ਬਈ ਆਪਣੀ ਨਿੱਕੀ ਜੀ, ਕਿੱਧਰ ਬਾੜ ਰੱਖੀ ਹੈ ਇਹ?
ਇਹ ਤਾਂ ਵੀਰੇ ਪੁੱਛੀ ਨਾ, ਇਹ ਨਿੱਕੀ ਨਹੀਂ, ਇਹਦਾ ਬਾਹਲੀ ਖਾਸੀਅਤ ਇਹਦੇ ਵਿੱਚ ਤਾਂ।
ਹਾਂ, ਅੱਛਾ,
ਇਹ 2012 ਮਾਡਲ ਗੱਡੀ ਹੈ, i10 ਆਟੋਮੈਟਿਕ ਹੈ, CNG on paper ਹੈ।
ਹਾਂ ਹਾਂ, ਅੱਛਾ, ਇੱਕ ਤਾਂ ਬਈ ਆਟੋ, ਉੱਪਰ ਦੀ CNG, ਠੀਕ ਹੈ, ਪੇਪਰਾਂ ਤੇ ਹੈ, ਇਸ ਕਰਕੇ ਬਈ ਵਧੀਆ।
CNG ਉਹ ਵੀ ਔਨ ਪੇਪਰ। ਸਟਿੱਪਣੀ ਗੱਡੀ ਦੀ ਅਨਯੂਜ ਹੈ, 60,000 ਜੈਨੂਅਨ ਚੱਲੀ ਹੈ, ਟਾਇਰ ਪਹਿਲੀ ਵਾਰ ਨਵੇਂ ਲੱਗੇ ਹੈ, ਕਿਤੋਂ ਪੇਂਟ ਨਹੀਂ, ਬੰਪਰ ਤੇ ਜਿੱਥੇ ਸਕ੍ਰੈਚ ਹੈ ਪੇਪ ਕਰਾਇਆ ਨਹੀਂ ਪੇਂਟ।
ਠੀਕ ਹੈ, ਠੀਕ ਹੈ ਬਈ।
2,40,000 ਰੁਪਿਆ ਰੇਟ ਹੈ ਇਹਦਾ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ। ਨੰਬਰ ਚੱਲ ਰਿਹਾ, ਕਿਸੇ ਵੀ ਗੱਡੀ ਦਾ ਟੋਕਨ ਪਾ ਕੇ ਤੁਸੀਂ ਬੁੱਕ ਕਰ ਸਕਦੇ ਹੋ ਗੱਡੀ।
ਆ ਗਈ ਐਡਵੋਕੇਟ ਦੀ ਕਾਰ ਬਈ।
ਇਹ ਐਡਵੋਕੇਟ ਦੀ ਆ ਗਈ, 2015 ਮਾਡਲ ਗੱਡੀ ਹੈ, ਬਿਲਕੁਲ ਨਵੀਂ, ਚਾਰੇ ਟਾਇਰ ਨਵੇਂ, ਅੰਦਰ ਐਂਡਰੋਇਡ ਸਿਸਟਮ ਲੱਗਿਆ ਹੋਇਆ, ABS ਬ੍ਰੇਕਾਂ 'ਚ ਹੈ।
ਹਾਂ ਹਾਂ, ਠੀਕ ਹੈ।
ਇਹ ਗੱਡੀ ਰੇਟ ਇਹੋ ਜਿਹਾ ਦੇ ਦਾਂਗੇ, ਸਾਰਾ ਪੰਜਾਬ ਘੁੰਮ ਲਿਆ ਲਾ, ਦਿੱਲੀ ਤੱਕ ਰੇਟ ਦੀ ਗਾਰੰਟੀ ਹੈ।
ਹਾਂ ਹਾਂ, ਕਿੰਨਾ ਰੇਟ ਹੈ?
3,90,000 ਦੀ ਦੇ ਦਾਂਗੇ, 15 ਮਾਡਲ।
15 ਮਾਡਲ ਆ। ਲੈ ਵੀ 15 ਮਾਡਲ 390 ਬਈ। ਆਹਾ ਵੀਰੇ।
ਇਹ ਆ ਗਈ 12 ਮਾਡਲ ਵੀਰੇ,
ਹਾਂਜੀ
ਚਾਰੇ ਟਾਇਰ ਨਵੇਂ ਐ, ਸਾਰੀ ਗੱਡੀ ਦੇ ਉੱਤੇ ਐ, ਬੰਦਾ ਗੇੜਾ ਦੇ ਲੇ ਕਿਤੇ ਆ ਕੇ ਹੱਥ ਨਹੀਂ ਧਰ ਸਕਦਾ ਬਈ ਇੱਥੇ ਕਮੀ ਹੈ ਜਾਂ ਸਾਡਾ ਇੱਥੇ ਰੁਪਈਆ ਲੱਗੂ।
ਹਾਂਜੀ, ਠੀਕ ਹੈ, ਠੀਕ ਹੈ।
ਸੀਟ ਕਵਰ 6500 ਰੁਪਈਏ ਦੇ ਚੜਵਾਏ ਆ ਲੈਦਰ ਦੇ ਪਿਓਰ, ਬਿਲਕੁਲ ਨਵੀਂ ਕਾਰ, ਕਿਤੇ ਸਕ੍ਰੈਚ ਨਹੀਂ, 70-75 ਹਜ਼ਾਰ ਚੱਲੀ ਹੈ, VIP number ਹੈ 444।
ਲੈ ਵੀ ਇਕੱਠੇ ਹੀ ਲਾ ਦੇ ਪੈਸੇ ਹੈਂ। ਹਾਂ, ਓਕੇ। 444।
ਇਹੀ ਨੰਬਰ ਵਾਲੇ ਦੇ ਨਾਂ ਕਰਾ ਕੇ ਦੇਵਾਂਗੇ 5500 ਚ, 3,15,000 ਦੀ ਦੇ ਦਾਂਗੇ।
ਹਾਂ ਹਾਂ, 3,15,000 ਰੁਪਏ। ਮੌਕੇ ਤੇ ਕਿੰਨਾ ਕੁ ਮਾਨਤਾਨ ਹੋ ਜੂ?
ਮਾਨਤਾਨ ਕਰ ਦਾਂਗੇ, ਖੁਸ਼ ਖੁਸ਼ ਕਰਕੇ ਭੇਜਾਂਗੇ।
ਕਿੰਨਾ ਕੁ ਹੋ ਜੂ? ਕਰ ਦੋਗੇ 40-50 ਹਜ਼ਾਰ ਦਾ?
ਨਾ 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 ਨਾ, ਖੁਸ਼ ਕਰਕੇ ਭੇਜਾਂਗੇ।
ਉਹਦਾ ਲੁੱਟਣ ਵਾਲਾ ਕੰਮ ਹੋ ਗਿਆ।
ਉਹ ਲੁੱਟ ਵਾਲਾ ਕੰਮ ਹੈ, ਉਹ ਚੱਲਦਾ, ਪਾਤੜਾਂ ਪੂਤਣਾ ਉਹ ਮੰਗਦੇ ਨੇ ਲੱਖ ਲੱਖ ਰੁਪਈਆ ਵੱਧ।
ਠੀਕ ਹੈ ਬਈ। ਤੇ ਆਹ ਵੀਰੇ ਮਾਡਲ?
ਇਹ 2015 ਮਾਡਲ ਹੈ ਵੀਰੇ, ਫਸਟ ਓਨਰ ਹੈ ਕਾਰ।
ਹਾਂ ਹਾਂ,
ਇਹੀ ਨੰਬਰ ਵਾਲੇ ਦੇ ਨਾਮ ਕਰਾ ਦਾਂਗੇ ਪੰਜਾਬ 'ਚ, ਇਸੇ ਤੇ ਲੋਨ ਕਰਾ ਦਾਂਗੇ 3.5 ਲੱਖ ਰੁਪਏ ਦਾ, 4.25 ਲੱਖ ਰੁਪਏ ਦੀ ਗੱਡੀ ਦੇ ਦਾਂਗੇ, ABS ਬ੍ਰੇਕਾਂ 'ਚ, 15 ਮਾਡਲ।
ਠੀਕ ਹੈ। 4.25 ਲੱਖ ਰੁਪਇਆ ਬਈ। ਰੇਟ ਦੱਸੋ।
ਜਲਦੀ ਜਲਦੀ ਕਰ ਲਓ ਬੁੱਕ, ਨੰਬਰ ਚੱਲ ਰਿਹਾ ਸਕਰੀਨ ਤੇ, ਪੇਜ ਨੂੰ ਕਰ ਲਓ ਲਾਈਕ ਤੇ ਫੋਲੋ।
ਹਾਂ, ਕਮੈਂਟ ਕਰਕੇ ਦੱਸੋ ਕਿਵੇਂ ਲੱਗੇ ਰੇਟ। ਅਗਲੀ ਤੁਹਾਨੂੰ ਬਾਈ ਦਿੰਨੇ ਆ ਐਲਟਿਸ ਕਰੋਲਾ। ਇਹ ਕਾਰ ਬਈ ਸਦਾਬਹਾਰ ਕਾਰਾਂ ਤੋਂ ਆਉਂਦੀ ਹੈ ਕਾਰ ਇਹ, ਠੀਕ ਹੈ। ਜੇ ਕਿਸੇ ਮੇਰੇ ਬਾਈ ਨੇ ਇਹ ਕਾਰ ਲੈਣੀ ਆ ਤਾਂ ਇੱਕ ਵਾਰ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ ਵੀ ਇਹ ਕਾਰ ਦਾ ਕੋਈ ਤੋੜ ਨਹੀਂ ਬਈ, ਹਨਾ।
2011 ਮਾਡਲ ਹੈ ਵੀਰੇ, ਬੰਪਰ ਟੂ ਬੰਪਰ ਓਰੀਜਨਲ ਹੈ, ਕਿਤੋਂ ਵੀ ਪੇਂਟ ਨਹੀਂ, ਬੰਪਰਾਂ ਨੂੰ ਦੀ ਕੋਈ ਗਰੰਟੀ ਨਹੀਂ, ਹੋ ਸਕਦਾ ਕੋਈ ਟੱਚਿੰਗ ਹੋਇਆ ਹੋਵੇ।
ਹਾਂ, ਠੀਕ ਹੈ ਵੀ ਬੰਪਰ ਓਰੀਜਨਲ ਨੇ ਨਾਲ, ਬੰਪਰ ਤਾਂ ਨਹੀਂ ਚੇਂਜ?
ਬਿਲਕੁਲ ਨਵੀਂ, ਚੇਂਜ ਕੁਛ ਨਹੀਂ, ਟੌਪ ਵਾਲਾ ਮਾਡਲ ਹੈ ਜੀ।
ਠੀਕ ਹੈ, ਹਾਂਜੀ।
ਸਟੀਅਰਿੰਗ ਬਟਨ, ਸਟੀਅਰਿੰਗ ਤੋਂ ਤਾਂ ਫੋਰਚੂਨਰ ਹੀ ਲੱਗਦੀ ਹੈ,
ਇਹ ਤਾਂ ਹੈ ਨਾ ਬਈ ਯਾਰ, ਫਰਕ ਹੀ ਕੋਈ ਨਹੀਂ ਬਈ ਨਾ, ਸਟੀਅਰਿੰਗ ਹੀ ਫੋਰਚੂਨਰ ਵਾਲਾ ਹੀ ਇਹਦੇ ਲੱਗਿਆ ਮੈਨੂੰ ਲੱਗਦਾ।
ਫਰਕ ਹੀ ਕੋਈ ਨਹੀਂ। 6-7 ਏਅਰ ਬੈਗ ਨੇ ਗੱਡੀ ਦੇ ਵਿੱਚ, ਟੌਪ ਵਾਲਾ ਮਾਡਲ ਹੈ, 25 ਪਲੱਸ ਐਵਰੇਜ ਦਿੰਦੀ ਹੈ।
ਹਾਂਜੀ। ਹੂੰ ਹੂੰ ਕਿੰਨਾ?
ਰੇਟ ਬਿਲਕੁਲ ਜਾਇਜ਼, 3 ਲੱਖ ਰੁਪਏ ਡਿਮਾਂਡ ਹੈ ਇਹਦੀ, 11 ਮਾਡਲ ਦੀ,
11 ਮਾਡਲ ਦੀ, ਬਾਕੀ ਹੋ ਜੂ ਮੌਕੇ ਤੇ ਤੁਹਾਡਾ।
ਬਾਕੀ ਹੋ ਜੂ ਮੌਕੇ ਤੇ।
ਲੈ ਵੀ ਰੇਟ ਦੇਖੋ ਬਈ ਹਨਾ, ਬਹੁਤ ਜਾਇਜ਼ ਰੇਟ ਹੈ।
ਇਹੀ ਨੰਬਰ ਨਾਮ ਕਰਾ ਦਾਂਗੇ, ਨੰਬਰ ਤੇ ਵੀ ਪੈਸੇ ਲਾਉਣ ਦੀ ਲੋੜ ਨਹੀਂ।
ਠੀਕ ਹੈ ਬਈ। ਆਹਾ ਹਾ ਹਾ,
ਇਹ ਆ ਗਿਆ ਜਮਜੂਤ ਦਾ ਝੋਟਾ,
ਹਾਂ, ਇਹ ਵੀਰੇ ਇੱਕ 001 ਇਹ ਨੰਬਰ ਆ ਬਾਈ ਕਾਰ ਦਾ, ਪੇਡ ਨੰਬਰ ਹੈ।
VIP number ਹੈ ਵੀਰੇ, ਸਾਰੀ ਓਰੀਜਨਲ ਹੈ, ਬੰਪਰ ਟੂ ਬੰਪਰ।
ਹਾਂਜੀ।
2013 ਮਾਡਲ ਹੈ, 12 ਮਾਡਲ 12ਵੇਂ ਮਹੀਨੇ ਦੀ, ਸਾਰੇ ਸ਼ੀਸ਼ੇ ਨਾਲ ਦੇ ਹੈ, ਟਾਇਰ ਗੁੱਡੀਅਰ ਦੇ ਨਵੇਂ ਹੈ, 84,000 ਰਿਕਾਰਡ ਨਾਲ ਚੱਲੀ ਹੈ, ਫੁੱਲ ਬੀਮਾ ਹੈ, ਕੋਈ ਅੱਜ ਤੱਕ ਕਿਤੇ ਕਲੇਮ ਨਹੀਂ ਲਿਆ।
13 ਮਾਡਲ। ਹਾਂਜੀ। 12/13। ਹਾਂਜੀ। ਠੀਕ ਹੈ ਬਾਈ। ਹੂੰ ਹੂੰ ਠੀਕ ਹੈ।
ਇੰਟੀਰੀਅਲ ਦੀ ਬਿਲਕੁਲ ਨਵੀਂ ਪਈ ਹੈ, ਦੋਨੇ ਚਾਬੀਆਂ, ਫੁੱਲ ਬੀਮਾ,
ਹੂੰ ਹੂੰ ਰੇਟ?
VIP number ਗੱਡੀ ਦਾ, ਕੰਡੀਸ਼ਨ ਵਾਈਜ਼ ਗੱਡੀ 20 ਮਾਡਲ ਨਾਲ ਦੀ ਹੈ।
ਹਾਂ ਹਾਂ ਠੀਕ ਹੈ। ਤੇ ਕਿੰਨਾ ਰੇਟ ਆ ਇਹਦਾ?
ਰੇਟ ਸਵਿਫਟ ਵਾਲਾ, ਹਾਂਜੀ,
ਸਵਿਫਟ ਵਾਲਾ। ਲੈ ਵੀ ਸਵਿਫਟ ਦੇ ਰੇਟ ਦੇ ਵਿੱਚ ਆਪਾਂ ਤੁਹਾਨੂੰ ਅੱਜ ਆਪਾਂ ਅੰਡੈਵਰ ਕਾਰ ਦਵਾਂਗੇ ਬਈ, ਹਨਾ?
4,65,000 ਰੁਪਏ ਗੱਡੀ ਦੀ ਡਿਮਾਂਡ ਹੈ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ।
ਠੀਕ ਹੈ। ਤੇ ਬਈ ਬਸ ਆ ਜਾਓ ਜੇ ਕਿਸੇ ਨੇ ਇਹ ਕਾਰ ਲੈਣੀ ਆ ਬਈ, 7 ਸੀਟਰ ਕਾਰ ਹੈ, ਕੰਡੀਸ਼ਨ ਬਾਈ ਕਹਿੰਦਾ ਇੱਕ ਨੰਬਰ ਹੈ। ਤੇ ਆ ਜਾਓ ਜੇ ਕਿਸੇ ਨੇ ਇਹ ਕਾਰ ਲੈਣੀ ਆ। ਤੁਹਾਨੂੰ ਤਿੰਨ ਕਾਰਾਂ ਰਹਿ ਗਈਆਂ, ਤੁਹਾਨੂੰ ਹੋਰ ਦਿੰਨੇ ਆ। ਅਗਲੀ ਆ ਗਈ ਸਵਿਫਟ ਆਪਣੇ ਲਵੇ ਬਾਈ। ਇਹ ਕਿੰਨਾ ਮਾਡਲ ਹੈ ਵੀਰੇ?
ਇਹ 2012 ਮਾਡਲ ਹੈ ਵੀਰੇ, ਬਿਲਕੁਲ ਨਵੀਂ ਗੱਡੀ ਹੈ, ਅਸਾਰ ਦਾ ਨੰਬਰ ਹੈ, ਲੋਕਲੀ ਆਪਣੇ ਕੋਈ ਜ਼ਿਆਦਾ ਦੂਰ ਦਾ ਨਹੀਂ, ਇੰਜਨ ਗੇਅਰ ਦੀ ਟਰਾਈ ਲੈਣ ਦੀ ਲੋੜ ਨਹੀਂ, ਇੰਨੀ ਸਾਈਲੈਂਟ ਇੰਜਨ ਹੈ, ਜਿਹੇ ਜੀ ਪੈਟਰੋਲ ਵਾਲੀ ਗੱਡੀ ਲੈ ਲਈ, ਜਿਹੇ ਜੀ ਡੀਜ਼ਲ ਦੀ ਲੈ ਲਈ।
ਹਾਂਜੀ। ਹਾਂਜੀ। ਠੀਕ ਹੈ। ਓਕੇ। ਹਾਂਜੀ। ਠੀਕ ਹੈ।
3,15,000 ਰੁਪਇਆ ਰੇਟ ਹੈ ਇਹਦਾ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ।
3.15। ਲੈ ਵੀ, ਤੇ ਅਗਲੀ ਆ ਗਈ ਪੁਰਾਣੀ ਸ਼ੇਪ 'ਚ।
ਇਹ ਪੁਰਾਣੀ ਸ਼ੇਪ ਦੀ ਆ ਗਈ ਵੀਰੇ, ਇਹ ਮੈਡਮ ਦੇ ਨਾਮ ਹੈ ਗੱਡੀ, ਮੈਡਮ ਕੋਲ ਹੀ ਯੂਜ ਹੋਈ ਹੈ।
ਹਾਂਜੀ ਹਾਂਜੀ ਹਾਂਜੀ। ਕਿਹਦੀ ਮੈਡਮ ਦੇ ਨਾਮ ਆਈ ਇਹ?
ਇਹ ਦਿੱਲੀ ਮੈਡਮ ਸੀ ਵੀਰੇ, ਡਾਕਟਰ ਨਹੀਂ।
ਠੀਕ ਹੈ।
ਮਗਰ ਸਟਿੱਕਰ ਵੀ ਦੇਖੋ ਤੁਸੀਂ, ਫੇਰ ਕਹੋਗੇ ਡਾਕਟਰਾਂ ਵਾਲੀਆਂ ਗੱਡੀਆਂ।
ਲੈ ਵੀ ਆ ਲਓ ਬਈ।
ਆਹ ਦਿਖਾ ਦੇ ਗੁਰਪ੍ਰੀਤ।
ਹਾਂ, ਇਹ ਵੀ ਨਾਲੇ ਪੱਟਿਆ ਹੋਇਆ ਬਈ, ਹਨਾ? ਕੋਈ ਇਹ ਨਹੀਂ ਕਿ ਵੀ ਬਾਅਦ ਚ ਉਹਦਾ ਪਰਸਨਲ ਹੀ ਲਾ ਲਿਆ, ਬਾਹਲਾ ਪੁਰਾਣਾ ਲੱਗਿਆ ਹੋਇਆ ਨਾਲੇ ਇਹ।
ਹਾਂ,
ਠੀਕ ਹੈ।
45,000 ਗੱਡੀ ਰਿਕਾਰਡ ਨਾਲ ਚੱਲੀ ਹੈ, ਸਟਾਰਟ ਖੜੀ ਦਾ ਪਤਾ ਵੀ ਨਹੀਂ ਲੱਗਦਾ ਵੀ ਬੰਦ ਹੈ ਕਿ ਸਟਾਰਟ ਹੈ, ਉੱਤੇ ਹੱਥ ਧਰ ਕੇ ਪਤਾ ਲੱਗੂ, ਵਿੱਚ ਬੈਠ ਕੇ ਤਾਂ ਅਗਲਾ ਦੁਬਾਰੇ ਸੈਲਫ ਮਾਰ ਦੂ।
ਹਾਂ। ਠੀਕ ਹੈ। ਹੂੰ ਹੂੰ ਸਹੀ ਗੱਲ ਹੈ ਬਾਈ।
45,000 ਚੱਲੀ ਹੈ, ਸਟਿੱਪਣੀ ਅਨਯੂਜ ਹੈ, ਸਾਰੀ ਰੀਜਨਲ ਹੈ।
ਹਾਂਜੀ। ਰੇਟ
ਰੇਟ ਗੱਡੀ ਦਾ ਕੁਝ ਵੀ ਨਹੀਂ, 2,15,000 ਰੁਪਇਆ ਡਿਮਾਂਡ ਹੈ, ਉਹ ਚੋਂ ਵੀ ਮਾਨਤਾਨ ਕਰ ਦਾਂਗੇ।
2.15। ਠੀਕ ਹੈ ਬਾਈ।
ਕਿਸੇ ਭਰਾ ਨੇ ਲੈਣੀ ਹੈ, ਨੰਬਰ ਚੱਲ ਰਿਹਾ, ਬੁੱਕ ਕਰ ਲਓ ਟੋਕਨ ਪਾ ਕੇ। ਇਹ ਵੀ ਲੇਡੀਜ਼ ਦੇ ਨਾਮ ਹੈ।
ਲੈ ਵੀ ਬਾਈ, ਮੱਲਾ ਦਾ ਬਾਹ ਤੁਹਾਡਾ ਜ਼ਿਆਦਾ ਡਾਕਟਰਾਂ ਨਾਲ ਪਿਆ ਹੋਇਆ ਹੈਨਾ?
ਹਾਂਜੀ, 2014 ਮਾਡਲ ਹੈ ਵੀਰੇ, LTZ, ਚਾਰੇ ਟਾਇਰ ਨਵੇਂ, ਕਿਤੋਂ ਵੀ ਪੇਂਟ ਨਹੀਂ ਆਲਾ, ਮਿਸਤਰੀ ਨੂੰ ਲਿਆਵੇ ਨਾਲ ਏਜੰਸੀ ਚ ਲੈ ਜੇ, ਸਾਰੀ ਓਰੀਜਨਲ ਹੈ।
ਹਾਂਜੀ। ਹਾਂ ਹਾਂ। ਠੀਕ ਹੈ।
LTZ top model, sunroof ਵਾਲਾ, ਨਵੇਂ ਸੀਟ ਕਵਰ ਗੱਡੀ ਦੇ, ਇੰਟੀਰੀਅਲ ਦੀ ਬਿਲਕੁਲ ਨਵੀਂ, ਇੰਜਨ ਦੀ ਬਿਲਕੁਲ ਸਾਈਲੈਂਟ, 90,000 ਏਜੰਸੀ ਰਿਕਾਰਡ ਨਾਲ ਗੱਡੀ ਚੱਲੀ ਹੈ।
ਓਕੇ। ਹੂੰ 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 ਠੀਕ ਹੈ ਵੀਰੇ। ਹੂੰ ਹੂੰ
NOC ਕਢਾ ਕੇ ਦੇਵਾਂਗੇ।
ਠੀਕ ਹੈ।
ਲੇਡੀਜ਼ ਕੋਲੇ ਯੂਜ ਹੋਈ ਹੈ, ਜਿੰਨੀ ਚਲਾਈ ਹੈ, ਲੇਡੀਜ਼ ਦੇ ਨਾਮ ਹੈ ਕਾਰ।
ਓਕੇ।
ਰੇਟ ਇਹਦਾ ਵੀ ਬਿਲਕੁਲ ਜਾਇਜ਼ ਰੱਖਿਆ। ਲੋਕ 4-4 ਲੱਖ ਮੰਗੀ ਜਾਂਦੇ ਨੇ, 14 ਮਾਡਲ ਦਾ 4.25 ਮੰਗੀ ਜਾਂਦੇ ਨੇ, ਆਪਾਂ 3,65,000 ਦੀ ਦੇ ਦਾਂਗੇ।
ਹਾਂ ਹਾਂ। 3,65,000 ਰੁਪਏ। ਲੈ ਵੀ ਲੈ ਜਾਓ ਮੇਰਾ ਭਰਾ ਜੇ ਕਿਸੇ ਨੇ ਕਾਰ ਲੈਣੀ ਹੈ। ਠੀਕ ਹੈ। ਤੁਹਾਨੂੰ ਮੈਂ ਪਹਿਲਾਂ ਕਹਤਾ ਵੀ ਆਉਣਾ ਤੁਹਾਨੇ ਫਤਿਹ ਮੋਟਰ ਬੁਢਲਾਡਾ ਤੇ ਬਈ, ਹੈ ਨਾ? ਤੇ ਹੋਰ ਵੀ ਕਾਰਾਂ ਬਹੁਤ ਹੁੰਦੀਆਂ ਬਾਈ ਹੋਰਾਂ ਲਵੇ, ਇੱਕ ਵਾਰ ਕਾਲ ਕਰ ਲਿਓ। ਅਪਕਮਿੰਗ 'ਚ ਕੋਈ ਕਾਰਾਂ ਹੁੰਦੀਆਂ ਵੀਰੇ, ਹਨਾ, ਤਾਂ ਉਹ ਵੀ ਬਾਈ ਹੋਰਾਂ ਤੁਸੀਂ ਦੱਸ ਦਿਓ।
ਹਾਂ, ਕਰੇਟਾ ਵੀ ਆਉਣ ਵਾਲੀ ਹੈ 19 ਮਾਡਲ, ਕੱਲ੍ਹ ਪਰਸੋਂ ਨੂੰ ਆ ਜਾਊਗੀ।
ਠੀਕ ਹੈ।
ਹਾਂਜੀ,
ਬਸ ਠੀਕ ਹੈ ਫਿਰ ਵੀਰੇ, ਮਿਲਦੇ ਆਂ ਬਾਈ ਬਹੁਤ ਛੇਤੀ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।